Majithia ਦਾ ਘਰ ਕੋਈ ਸਬੂਤ ਹੈਗਾ ਕੋਈ ਵੀ ਉਹਨੇ ਨਸ਼ਾ ਵੇਚਦਾ ਫੜਿਆ ਗਿਆ ਜਾਂ ਕੁਛ ਆ? ਹਾਈ ਕੋਰਟ ਤੋਂ ਤੇ ਉਹ ਬਰੀ ਹੋ ਰਿਹਾ, ਸਰਕਾਰ ਉਹਨੂੰ ਇਨਵੈਸਟ
ਬੀਜੇਪੀ ਚਲ ਗਿਆ ਜੇ ਉਹ ਬੀਜੇਪੀ ਚਲ ਗਿਆ ਜੋ।
ਜਾਂਦਾ, ਉਹ ਕਿਤੇ ਨਹੀਂ ਜਾਂਦਾ। ਤੁਸੀਂ ਆਪ ਰਹੋ, ਇਹ ਕੁੱਤੀ ਕੁੱਤੀ ਸਰਕਾਰ ਬਣਾਈ ਜੇ।
ਤੇ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਪਾ ਰਹੇ ਅਸੀਂ।
ਨਹੀਂ ਹੋ ਰਿਹਾ। ਸਿੱਖ ਕੌਮ ਖਾਸ ਕਰ ਪੰਜਾਬ ਦੇ ਵਿੱਚ ਵੋਟਾਂ ਗਲਤ ਪਾਉਂਦੇ, ਇਹਨਾਂ ਨੂੰ ਵੋਟ ਪਾਉਣ ਵਾਲੇ ਨੂੰ ਵੋਟ ਦਾ ਨਹੀਂ ਪਤਾ ਵੀ ਕਿਹਨੂੰ ਪਾਉਣਾ। ਜਿਹੜਾ ਸੈਂਟਰ ਦੇ ਖਿਲਾਫ ਹੈ ਉਹਨੂੰ ਵੋਟਾਂ ਪਾ ਦਿੰਦੇ ਨੇ। ਫਾਇਦਾ ਦਿੱਤਾ ਤੇ ਲੈਣਾ ਨਾ ਇਹਦੀ ਭਗਵੰਤ ਮਾਨ ਦੀ ਗਵਰਨਰ ਨਾਲ ਵੀ ਲੜਾਈ, ਸੈਂਟਰ ਨਾਲ ਵੀ ਲੜਾਈ, ਤੇ ਫਾਇਦਾ ਕੀ ਮਿਲਣਾ ਇਹਨੂੰ?
ਤੇ ਜੀ ਬਾਕੀਆਂ ਤੇ ਵੀ ਐਨਐਸਏ ਹਟਾ ਦਿੱਤੀ ਗਈ ਹੈ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਤੇ ਕਿਉਂ ਨਹੀਂ ਹਟ ਰਹੀ ਹੈ? ਉਹਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ? ਵੱਡੇ ਸਵਾਲ, ਚਰਚਾਵਾਂ ਬਣੀਆਂ ਹੋਈਆਂ।
ਇਹ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਰਾਜਨੀਤਿਕ ਲੋਕਾਂ ਨੂੰ ਭੈ ਹੈ ਉਹਨਾਂ ਤੋਂ ਕਿ ਸਾਡੀਆਂ ਕੁਰਸੀਆਂ ਨੂੰ ਖਤਰਾ, ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ। ਬਾਕੀ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ। ਪੰਜਾਬ ਦੇ ਲੋਕ ਤੇ ਅੱਖਾਂ ਚੁੱਕ ਕੇ ਦੇਖ ਰਹੇ ਕਿ ਕਦੋਂ ਉਹ ਆਵੇ, ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਵੇ।
Bhai Am/rit/pal Singh ਹੁਣਾਂ ਦੀ ਐਨਐਸਏ ਰੱਦ ਕਰਾਉਣ ਦੇ ਲਈ ਸੋ ਇਹ ਗੱਡੀਆਂ ਦਾ ਕਾਫਲਾ, ਇਹ ਜੋ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਹੋਏ ਨੇ, ਇਹ ਇੱਕ ਮੰਗ ਲੈ ਕੇ ਆਏ ਕਿ ਐਨਐਸਏ ਰੱਦ ਕੀਤੀ ਜਾਵੇ। ਬੀਤੇ ਦਿਨ ਬਾਜੇਕੇ ਹੁਣਾਂ ਦਾ ਬਿਆਨ ਆਉਂਦਾ ਹੈ ਕਿ ਜਿਹੜਾ Bikram Singh Majithia ਇੱਥੇ ਤੰਜ ਕੱਸ ਰਹੇ ਨੇ ਜਾਂ ਜੋ ਵੀਡੀਓ ਜਨਤਕ ਕਰ ਰਹੇ ਨੇ ਜਾਂ ਜਿਸ ਤਰੀਕੇ ਵੀ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਉਹਨਾਂ ਨੇ ਗੱਲ ਆਖੀ ਹੈ ਕਿ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ ਹੈ।
ਜਿਹੜੇ ਬਿਆਨ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ, ਮੰਤਰੀ ਨੇ ਕਿਹਾ ਹੈ, ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ। ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟ ਦਿਆਂਗੇ ਤੇ ਆਪਦਾ ਇਲਾਜ ਕਰਾਵੇ।
ਮੈਂ ਪਹਿਲਾਂ ਆਮ ਆਦਮੀ ਪਾਰਟੀ ਦਾ ਸੈਂਟਰ ਕਮੇਟੀ ਦਾ ਮੈਂਬਰ ਆ, ਪਰ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਇਹਨਾਂ ਨੇ ਵਧੀਕੀ ਕੀਤੀ ਹੈ, ਉਦੋਂ ਬਾਅਦ ਇਹਨੂੰ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਸੀਗਾ।
ਤੁਸੀਂ ਪਾਰਟੀ ਛੱਡ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ
ਜੀ, ਇਹਨਾਂ ਕਰਕੇ। ਇਸ ਕਰਕੇ ਅਗਲਾ ਪੁਆਇੰਟ ਇਹ ਆ ਕਿ ਮਜੀਠੀਆ ਜਿਹੜਾ ਸੌਦਾਗਰ ਆ, ਜਿਹੜਾ ਜੇਲ੍ਹਾਂ ਤੱਕ ਵੀ ਨਸ਼ੇ ਪਹੁੰਚਾਉਂਦਾ ਵਾ, ਉਹਨੂੰ ਕਹਿੰਦੇ ਆ ਕਿ ਇਹ ਨਸ਼ਾ ਰਹਿਤ, ਇਹ ਭਾਈ ਸਾਹਿਬ ਦਾ ਇਲਜ਼ਾਮ ਲਾਉਂਦਾ ਵਾ, ਕਿਉਂਕਿ ਭਾਈ ਸਾਹਿਬ ਬਹੁਤ ਸਵੱਛ ਤੇ ਵਧੀਆ, ਜਿਹੜਾ ਪੰਜਾਬ ਦੀ ਰੀੜ੍ਹ ਦੀ ਹੱਡੀ ਨੂੰ ਬਚਾਉਣ ਵਾਸਤੇ ਆਏ, ਰੱਬ ਵੱਲੋਂ ਭੇਜਿਆ ਬੰਦਾ ਵਾ।
ਤੇ ਭਰਾ ਹਰਪ੍ਰੀਤ ਸਿੰਘ ਹੁਣਾਂ ਦੀ ਵੀ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਕਿ ਕਾਰ ਦੇ ਵਿੱਚ ਬੈਠੇ ਹੈ ਤੇ ਕੋਈ ਨਸ਼ਾ ਜਿਹੜਾ ਉਸ ਦੀ ਸੇਵਨ ਕਰ।
ਇਹ ਸਰਕਾਰ ਨੇ ਸਾਰੀ ਆਪਣੀ ਮਨ ਬੜੀ ਘਾਟ ਤੇ ਹੈ, ਆਪੇ ਘਾੜਤ ਘੜੀ ਆਪੇ ਬਣਾ ਲਿਆ, 4 ਗ੍ਰਾਮ ਪਾਤਾ, ਫਿਰ ਪਤਾ ਹੀ ਨਹੀਂ ਕੌਣ ਹੈਗਾ ਵਾ, ਤੁਰੇ ਜਾਂਦਿਆਂ ਨੂੰ ਰਾਜ ਇਹਨਾਂ ਇਲਜ਼ਾਮ ਲਾਉਣੇ ਸੀ ਲਾਤੇ ਇਹਨਾਂ।
ਜਿਹੜੀ ਵੀਡੀਓ ਇਹ ਮਜੀਠੀਆ ਸਾਹਿਬ ਵੱਲੋਂ ਕੀਤੀ ਗਈ ਹੈ, ਜਨਤਕ ਕੀਤੀ ਗਈ ਹੈ, ਉਸ ਦੇ ਉੱਤੇ ਕਿਵੇਂ ਦੇਖਦੇ?
ਉਸ ਨੂੰ ਤਾਂ ਪੂਰਾ ਪੰਜਾਬ ਨਕਾਰ ਰਿਹਾ ਵਾ, ਮੈਂ ਇਕੱਲਾ ਨਹੀਂ, ਪੂਰਾ ਪੰਜਾਬ।
MP Bhai Amritpal Singh ਦੇ ਉੱਤੇ ਜੋ ਐਨਐਸਏ ਲੱਗੀ ਹੈ, ਉਸ ਨੂੰ ਰੱਦ ਕਰਾਉਣ ਦੇ ਲਈ ਉਹਨਾਂ ਦਾ ਪਰਿਵਾਰ ਅਤੇ ਸਮਰਥਕ ਅੱਜ dc office Amritsar ਵਿਖੇ ਪਹੁੰਚੇ ਨੇ ਪ੍ਰਦਰਸ਼ਨ ਕਰਨ ਦੇ ਲਈ ਤੇ ਮੰਗ ਪੱਤਰ ਦੇਣ ਦੇ ਲਈ। ਮਾਤਾ ਬਲਵਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਅੱਜ ਮੰਗ ਪੱਤਰ ਦਿੱਤਾ ਗਿਆ, ਕੀ ਗੱਲਬਾਤ ਹੋਈ ਹੈ। ਕਿਉਂਕਿ ਪਹਿਲਾਂ ਤਾਂ ਇਹ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਜੋ ਸਮਰਥਕਾਂ ਦਾ ਇਕੱਠ ਹੈ, dc office Amritsar ਦੀਆਂ ਤਸਵੀਰਾਂ ਹੈ, ਭਾਰੀ ਇਕੱਠ ਅੱਜ ਇੱਥੇ Amritsar dc office ਪਹੁੰਚਿਆ ਹੋਇਆ। ਅੱਜ ਮੰਗ ਪੱਤਰ ਵੀ ਦਿੱਤਾ ਹੈ dc office. ਸੋ ਜੇਕਰ ਗੱਲ ਕਰੀਏ ਤਾਂ ਬਾਕੀ ਸਮਰਥਕਾਂ ਦੇ ਉੱਤੇ ਜੋ NSA ਸੀਗੀ ਉਹ ਹਟਾ ਦਿੱਤੀ ਗਈ ਹੈ, ਪਰ ਭਾਈ amritpal Singh ਦੇ ਉੱਤੇ ਜੋ NSA ਲੱਗੀ ਉਸ ਨੂੰ ਲੈ ਕੇ ਜਿਹੜਾ ਅੱਜ DC ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਨੇ ਅਤੇ bikram singh majithia ਵੱਲੋਂ ਵੀ ਕਾਫੀ ਇਲਜ਼ਾਮ ਲਗਾਏ ਜਾ ਰਹੇ ਆ, ਉਹਨਾਂ ਦੇ ਵੀ ਜੋ ਜਨਤਕ ਕੀਤੀਆਂ ਜਾ ਰਹੀਆਂ ਵੀਡੀਓ, ਉਹਨਾਂ ਬਾਰੇ ਵੀ ਸਵਾਲ ਕਰਾਂਗੇ ਕਿ ਕਿਸ ਤਰੀਕੇ ਦੇਖਦੇ ਆ, ਕਿਉਂਕਿ ਹਾਲੇ ਤੱਕ ਜੇਕਰ ਗੱਲ ਕਰੀਏ ਬਾਰ-ਬਾਰ NSA ਵਧਾਉਣੀ ਜਾਂ ਪੰਜਾਬ ਦੇ ਵਿੱਚ ਨਾ ਲਿਆਉਣਾ, ਉਸ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਆ। ਫਿਲਹਾਲ ਇਹ ਤਸਵੀਰਾਂ Amritsar DC office ਦੀਆਂ ਤੁਸੀਂ ਦੇਖ ਸਕਦੇ ਹੋ, ਜਿੱਥੇ ਭਾਰੀ ਇਕੱਠ ਸਮਰਥਕਾਂ ਦਾ ਇੱਥੇ ਪਹੁੰਚਿਆ ਹੋਇਆ ਹੈ DC ਸਾਹਿਬ ਨੂੰ ਮੰਗ ਪੱਤਰ ਦੇਣ ਦੇ ਲਈ। ਸੋ ਮੰਗ ਪੱਤਰ ਦੇ ਦਿੱਤਾ ਗਿਆ ਹੈ। ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ, ਸਮਰਥਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਪ੍ਰਦਰਸ਼ਨ ਕਰ ਰਹੇ ਨੇ। pardan mantri bajeke ਦੇ ਪਿਤਾ ਜੀ ਇੱਥੇ ਪਹੁੰਚੇ ਹੋਏ ਨੇ, tarsem singh ਜੀ, amritpal Singh ਦੇ ਪਿਤਾ ਜੀ, ਮਾਤਾ ਜੀ ਅਤੇ ਚਾਚਾ ਸੁਖਚੈਨ ਸਿੰਘ ਜੀ, ਨਾਲ ਭਾਈ ਸਰਬਜੀਤ ਸਿੰਘ MP ਵੀ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ dc office ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਸ ਤੋਂ ਬਾਅਦ ਮੰਗ ਪੱਤਰ ਦੇਣ ਤੋਂ ਬਾਅਦ ਹੁਣ ਜਿਹੜੇ ਆ ਇੱਕ ਦੂਜੇ ਨੂੰ ਜਿਹੜੇ ਆ ਸਰੋਪੇ ਪਾਏ ਜਾ ਰਹੇ ਆ। ਸੋ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦਾ ਅੱਜ ਦਾ ਦ੍ਰਿਸ਼ ਹੈ, ਕਿਉਂਕਿ ਭਾਈ amritpal Singh ਨੂੰ ਲੈ ਕੇ ਚਰਚਾਵਾਂ ਅਕਸਰ ਬਣੀਆਂ ਰਹਿੰਦੀਆਂ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਪ੍ਰਦਰਸ਼ਨ ਰਿਹਾ, ਕੀ ਕੀ ਮੰਗ ਪੱਤਰ ਦੇ ਵਿੱਚ ਲਿਖਿਆ ਸੀਗਾ, ਕਿਉਂਕਿ ਜਿਸ ਤਰੀਕੇ ਜੋ ਗੱਲਾਂ ਬਣੀਆਂ ਹੋਈਆਂ ਸਨ। ਭਾਈ ਸਰਬਜੀਤ ਸਿੰਘ MP ਸਾਡੇ ਨਾਲ ਮੌਜੂਦ ਹੈ ਤੇ ਸੁਖਚੈਨ ਸਿੰਘ ਚਾਚਾ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਫਤਿਹ।
ਕਿਵੇਂ ਦੇਖਦੇ ਹੋ ਜੀ, ਵੱਡੀਆਂ ਚਰਚਾਵਾਂ ਬਣੀਆਂ ਹੋਈਆਂ ਨੇ ਭਾਈ ਸਾਹਿਬ ਨੂੰ ਲੈ ਕੇ, ਕਦ ਬਾਹਰ ਆਉਣਗੇ, NSA ਰੱਦ ਕਰਾਉਣ ਦੀ, ਸੋ ਅੱਜ ਦਾ ਪ੍ਰਦਰਸ਼ਨ ਬਾਰੇ
ਇਹ ਦੇਖੋ, ਸੰਗਤਾਂ ਦਾ ਤੁਹਾਨੂੰ ਪਿਆਰ ਦਿਖਦਾ, ਕਿੰਨੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਸਰਕਾਰਾਂ ਦੇ ਕੁਝ ਹੱਥ ਕੰਡੇ ਆ ਜਿਹੜਾ ਉਹ ਬੜੇ ਇਹੋ ਜਿਹੇ ਘਿਨਾਉਣੇ ਕਾਨੂੰਨ ਨੂੰ ਦੁਬਾਰਾ ਦੁਬਾਰਾ ਵਰਤੋਂ 'ਚ ਲਿਆ ਰਹੇ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹ ਕੋਝੇ ਹੱਥ ਕੰਡਿਆਂ ਨਾਲ ਨਾ ਖੇਡੋ, ਤੁਸੀਂ ਪੰਜਾਬ ਦੀ ਭਲਾਈ ਵਾਸਤੇ ਤੁਹਾਨੂੰ ਲੋਕਾਂ ਨੇ ਚੁਣਿਆ, ਕੋਈ ਚੰਗੇ ਕੰਮ ਕਰ ਲਓ।
bikram singh majithia ਵੱਲੋਂ ਕਾਫੀ ਸਵਾਲ ਚੱਕੇ ਜਾ ਰਿਹਾ ਜੀ,
ਨਹੀਂ, ਉਹਦਾ ਕੋਈ ਜ਼ਿਆਦਾ ਤੁਸੀਂ ਨਾ ਜ਼ਿਕਰ ਕਰੋ, ਮਜੀਠੀਏ ਦਾ ਕੋਈ ਰੋਲ ਨਹੀਂ ਹੈਗਾ, ਲੋਕਾਂ ਨੇ, ਸੰਗਤਾਂ ਨੇ ਉਹਨੂੰ ਰੱਦ ਕਰ ਦਿੱਤਾ ਹੋਇਆ।
ਲੱਗਦਾ ਪਰ ਇਸ ਤਰੀਕੇ ਜੇਕਰ ਵੀਡੀਓ ਜਨਤਕ ਕਰ ਦੇਣੀ ਆ, ਛਵੀ ਖਰਾਬ ਕਰ ਦੇਣੀ ਆ ਜਿਸ ਤਰੀਕੇ ਵੀ, ਤੇ ਉਸ ਨੂੰ ਲੈ ਕੇ ਕੋਈ
ਨਹੀਂ, ਕੋਈ ਨਹੀਂ, ਗੁਰੂ ਸਾਹਿਬ ਮਹਾਰਾਜ ਦੀ ਕਿਰਪਾ ਚਾਹੀਦੀ, ਕੋਈ ਛਵੀ ਨਹੀਂ ਖਰਾਬ ਹੁੰਦੀ, ਚੜ੍ਹਦੀ ਕਲਾ ਰਹੂਗੀ। ਠੀਕ ਹੈ ਜੀ। ਉਹਦੇ ਮਜੀਠੀਏ ਦਾ ਐਵੇਂ ਨਾਂ ਨਾ ਲਿਆ ਕਰੋ ਤੁਸੀਂ।
ਸੋ ਹੋਰ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਉਹਨਾਂ ਦਾ ਪਰਿਵਾਰਕ ਮੈਂਬਰ ਨਾਲ ਸਮਰਥਕ ਪਹੁੰਚੇ ਹੋਏ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਨੌਜਵਾਨਾਂ ਵੱਲੋਂ ਕਾਫੀ ਭਾਰਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜਾ ਖਾਲਸਾ ਵਹੀਰ ਚੱਲਦੀ ਸੀਗੀ ਉਸ ਦੇ ਵਿੱਚ ਨੌਜਵਾਨ ਸਾਥੀ ਕਾਫੀ ਜੁੜੇ ਸੀਗੀ। ਸੋ ਅੱਜ ਦੇ ਇਸ ਪ੍ਰਦਰਸ਼ਨ ਦੇ ਵਿੱਚ DC ਸਾਹਿਬ ਨੂੰ ਮੰਗ ਪੱਤਰ ਦੇਣ ਦੇ ਵਿੱਚ ਉਹਨਾਂ ਦੇ ਪਿਤਾ tarsem singh ਵੀ ਇੱਥੇ ਪਹੁੰਚੇ ਨੇ। ਸੋ ਗੱਲਬਾਤ ਵੀ ਕਰਦੇ ਹਾਂ ਕਿ ਇਸ ਤਰੀਕੇ ਦੇ ਅੱਜ ਮੰਗ ਪੱਤਰ ਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਜੀ, ਕਿਵੇਂ ਦਾ ਰਿਹਾ ਅੱਜ ਦਾ ਪ੍ਰਦਰਸ਼ਨ? DC ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਕੀ ਲਿਖਿਆ ਸੀਗਾ ਜੀ ਮੰਗ ਪੱਤਰ ਦੇ ਵਿੱਚ?
ਮੰਗ ਪੱਤਰ ਤੇ ਇਹ ਕਾਲੇ ਕਾਨੂੰਨ ਰੱਦ ਕਰੋ, ਬੰਦੀ ਸਿੰਘ ਰਿਹਾ ਕਰੋ, ਜੋ ਪੰਜਾਬ ਨਾਲ ਬੇਇਨਸਾਫੀਆਂ ਕਰ ਰਹੇ ਜੋ ਬੰਦ ਕਰੋ।
ਕੀ ਲੱਗਦਾ ਜੀ, ਬਾਕੀਆਂ ਤੇ ਵੀ NSA ਹਟਾ ਦਿੱਤੀ ਗਈ ਹੈ, ਭਾਈ amritpal Singh ਹੋਣਾ ਤੇ ਕਿਉਂ ਨਹੀਂ ਹਟ ਰਹੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ? ਵੱਡੇ ਸਵਾਲ, ਚਰਚਾਵਾਂ ਬਣੀਆਂ ਹੋਈਆਂ ਨੇ।
ਇਹ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਰਾਜਨੀਤਿਕ ਲੋਕਾਂ ਨੂੰ ਭੈ ਹੈ ਉਹਨਾਂ ਤੋਂ ਕਿ ਸਾਡੀਆਂ ਕੁਰਸੀਆਂ ਨੂੰ ਖਤਰਾ, ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ। ਬਾਕੀ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ। ਪੰਜਾਬ ਦੇ ਲੋਕ ਤੇ ਅੱਖਾਂ ਚੁੱਕ ਕੇ ਦੇਖ ਰਿਹਾ ਕਿ ਕਦੋਂ ਉਹ ਆਵੇ, ਸਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਵੇ। ਇਸ ਕਰਕੇ ਮੇਰਾ ਖਿਆਲ ਇਹੋ ਹੀ ਡਰ ਇਹਨਾਂ ਨੂੰ ਪਿਆ।
ਬੀਤੇ ਦਿਨ ਭਾਈ ਬਾਜੇਕੇ ਹੁਣਾਂ ਦੀ ਵੀਡੀਓ ਸਾਹਮਣੇ ਆਈ ਸੀਗੀ, ਮੰਤਰੀ ਬਾਜੇਕੇ, ਉਹਨਾਂ ਨੇ ਕਿਹਾ ਸੀਗਾ bikram singh majithia ਨੂੰ ਇਲਾਜ ਕਰਾਉਣ ਦੀ ਲੋੜ ਹੈ, ਜੇਕਰ ਪੈਸੇ ਨਹੀਂ ਹੈ ਤਾਂ ਸਾਡੇ ਕੋਲ ਲੈ ਲਿਓ ਜੀ।
ਉਹ ਜਿਹੜੇ ਇਲਜ਼ਾਮ ਲਾ ਰਿਹਾ ਸੀ ਝੂਠੇ, ਬਾਜੇ ਕਿਆਂ ਵਾਲਾ ਕਹਿ ਰਿਹਾ ਜੀ ਉਹ ਅੰਮ੍ਰਿਤਪਾਲ ਇਦਾਂ ਕਰ ਰਿਹਾ, ਉਹਨਾਂ ਨੇ ਕੱਲ ਸਾਰਾ ਕੁਝ ਸਪਸ਼ਟ ਕਰਤਾ। ਮੇਰਾ ਖਿਆਲ ਹੁਣ ਉਹਦੇ ਬਾਰੇ ਕੁਝ ਕਹਿਣ ਦੀ ਲੋੜ ਹੀ ਨਹੀਂ ਗੀ ਜੀ।
ਤੁਸੀਂ ਸੰਗਤਾਂ ਨੂੰ ਹੁਣ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦੇ ਜੀ, ਜਿਨ੍ਹਾਂ ਨੇ ਬਹੁਤ ਐਡੀ ਗਰਮੀ ਹੋਣ ਦੇ ਬਾਵਜੂਦ ਵੀ ਬਹੁਤ ਵੱਡਾ ਸਹਿਯੋਗ ਦਿੱਤਾ, ਜ਼ੁਲਮ ਦੇ ਖਿਲਾਫ ਜਿਹੜੇ ਉੱਠ ਖੜੇ ਹੋਏ ਆ, ਕਿਉਂਕਿ ਸਰਕਾਰਾਂ ਤੇ ਹਰੇਕ ਧਿਰ ਦੀ ਆਵਾਜ਼ ਦਬਾਉਣੀਆਂ ਚਾਹ ਰਹੀਆਂ, ਪਰ ਫਿਰ ਵੀ ਮੈਂ ਨਾ ਪੰਜਾਬ ਦੇ ਬਹੁਤ ਬਹਾਦਰ ਲੋਕ ਆ ਜਿਹੜੇ ਆਪਣੀ ਆਵਾਜ਼ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਬੁਲੰਦ ਰੱਖਦੇ ਆ ਜ਼ੁਲਮ ਦੇ ਖਿਲਾਫ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ ਅੱਜ?
ਡੀਸੀ ਸਾਹਿਬ ਨੇ ਆਸ਼ਵਾਸਨ ਇਹੋ ਦਿੱਤਾ ਕਿ ਮੈਂ ਜਿਹੜੀ ਹੈ ਸਰਕਾਰ ਤੱਕ ਇਹ ਤੁਹਾਡਾ ਮੰਗ ਪੱਤਰ ਪਹੁੰਚਦੇ ਕਰੂੰਗੀ ਔਰ ਇਹ ਬਹੁਤ ਵੱਡੀ ਬੇਇਨਸਾਫੀ ਆ ਤੀਸਰੀ ਵਾਰ ਐਨਐਸਏ ਲਾਉਣੀ। ਠੀਕ ਹੈ ਜੀ, ਜੈ ਖਾਲਸਾ ਵਾਹਿਗੁਰੂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਇਹ ਤਸਵੀਰਾਂ ਦੇਖ ਸਕਦੇ ਹੋ, ਭਾਰੀ ਇਕੱਠ dc office Amritsar ਦੇ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਮਰਥਕ ਪਹੁੰਚੇ ਹੋਏ ਨੇ। ਉਹਨਾਂ ਦਾ ਪਰਿਵਾਰ ਸਰਬਜੀਤ ਸਿੰਘ ਐਮਪੀ ਭਾਈ ਪਹੁੰਚੇ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਐਨਐਸਏ ਰੱਦ ਕਰਾਉਣ ਦੇ ਲਈ। ਸੋ ਇਹ ਗੱਡੀਆਂ ਦਾ ਕਾਫਲਾ, ਇਹ ਜੋ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਹੋਏ ਨੇ, ਇਹ ਇੱਕ ਮੰਗ ਲੈ ਕੇ ਆਏ ਕਿ ਐਨਐਸਏ ਰੱਦ ਕੀਤੀ ਜਾਵੇ। ਬੀਤੇ ਦਿਨ ਬਾਜੇਕੇ ਹੁਣਾਂ ਦਾ ਬਿਆਨ ਆਉਂਦਾ ਹੈ ਕਿ ਜਿਹੜਾ bikram singh majithia ਇੱਥੇ ਤੰਜ ਕੱਸ ਰਹੇ ਨੇ ਜਾਂ ਜੋ ਵੀਡੀਓ ਜਨਤਕ ਕਰ ਰਹੇ ਨੇ ਜਾਂ ਜਿਸ ਤਰੀਕੇ ਵੀ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਉਹਨਾਂ ਨੇ ਗੱਲ ਆਖੀ ਹੈ ਕਿ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ ਹੈ, ਜੇਕਰ ਇਲਾਜ ਕਰਾਉਣ ਦੇ ਪੈਸੇ ਨਹੀਂ ਹੈ ਤਾਂ ਸਾਡੇ ਕੋਲ ਲੈ ਲਵੇ। ਆਖਰਕਾਰ ਹੁਣ ਸੱਚ ਕੀ ਹੈ ਜਾਂ ਗੱਲ ਕਿੱਥੇ ਖੜਦੀ ਹੈ, ਇਹ ਤਾਂ ਹੁਣ ਗੱਲਬਾਤ ਕਰਕੇ ਹੀ ਪਤਾ ਚੱਲੇਗਾ। ਸੋ ਇਹ ਤਸਵੀਰਾਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਦੇ ਸਮਰਥਕ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਮਰਥਕ ਅੱਜ ਵੱਡੀ ਗਿਣਤੀ ਵਿੱਚ dc office ਪਹੁੰਚੇ ਹੈ ਅਤੇ ਇੰਨੇ ਇਕੱਠ ਦੇ ਨਾਲ ਅੱਜ ਡੀਸੀ ਸਾਹਿਬ ਦੇ ਆਫਿਸ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ, ਮੰਗ ਪੱਤਰ ਦਿੱਤਾ ਗਿਆ ਐਨਐਸਏ ਰੱਦ ਕਰਾਉਣ ਦਾ ਤੇ ਕਾਲੇ ਕਾਨੂੰਨ ਰੱਦ ਕਰਾਉਣ ਦਾ। ਹੱਥਾਂ ਦੇ ਵਿੱਚ ਬੋਰਡ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀਆਂ ਜਿਹੜੀਆਂ ਤਸਵੀਰਾਂ, ਕਹਿ ਸਕਦੇ ਹਾਂ ਕਿ ਜਿਵੇਂ ਖਾਲਸਾ ਵਹੀਰ ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲਦੀਆਂ ਸੀਗੀਆਂ ਇਕੱਠ ਦੀਆਂ, ਉਸ ਤਰੀਕੇ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਪਰ ਆਖਰਕਾਰ ਕਾਲੇ ਕਾਨੂੰਨ ਰੱਦ ਦੀ ਜੋ ਗੱਲ ਉਹਨਾਂ ਦੇ ਪਰਿਵਾਰ ਵੱਲੋਂ ਚੱਕੀ ਗਈ, ਉਹਨਾਂ ਦੇ ਸਮਰਥਕਾਂ ਵੱਲੋਂ ਚੱਕੀ ਗਈ ਹੈ, ਆਖਰਕਾਰ ਉਹ ਕਦ ਰਿਹਾ ਹੋਣਗੇ ਜਾਂ ਜਿਸ ਤਰੀਕੇ ਵੀ ਪਰਿਵਾਰ ਦੀਆਂ ਗੱਲਾਂ ਨੇ, ਉਹਨਾਂ ਦਾ ਹੀਲਾ ਕਿਵੇਂ ਤੇ ਕਿੱਥੇ ਨਿਕਲੇਗਾ, ਇਹ ਤਾਂ ਹੁਣ ਸਰਕਾਰਾਂ ਜਾਂ ਉਹਨਾਂ ਦਾ ਪਰਿਵਾਰ ਜਾਣਦਾ। ਸੋ ਜ਼ਰੂਰ ਜੀ ਇੱਕ ਵਾਰ ਸਮਰਥਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਗੋਲਡਨ ਹੈ ਜੀ। ਮੈਂ ਪਹਿਲਾਂ ਆਮ ਆਦਮੀ ਪਾਰਟੀ ਦਾ ਸੈਂਟਰ ਕਮੇਟੀ ਦਾ ਮੈਂਬਰ ਹਾਂ, ਪਰ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਇਹਨਾਂ ਨੇ ਵਧੀਕੀ ਕੀਤੀ ਹੈ, ਉਦੋਂ ਬਾਅਦ ਇਹਨੂੰ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਸੀਗਾ, ਪਾਰਟੀ ਛੱਡਤੀ ਜੀ ਇਹਨਾਂ ਕਰਕੇ।
ਤੁਸੀਂ ਪਾਰਟੀ ਛੱਡ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਕਰਕੇ।
ਇਸ ਕਰਕੇ ਅਗਲਾ ਪੁਆਇੰਟ ਇਹ ਆ ਕਿ ਮਜੀਠੀਆ ਜਿਹੜਾ ਸੌਦਾਗਰ ਆ, ਜਿਹੜਾ ਜੇਲ੍ਹਾਂ ਤੱਕ ਵੀ ਨਸ਼ੇ ਪਹੁੰਚਾਉਂਦਾ ਵਾ, ਉਹਨੂੰ ਕਹਿੰਦੇ ਆ ਕਿ ਇਹ ਨਸ਼ਾ ਰਹਿਤ, ਇਹ ਭਾਈ ਸਾਹਿਬ ਦਾ ਇਲਜ਼ਾਮ ਲਾਉਂਦਾ ਵਾ। ਕਿਉਂਕਿ ਭਾਈ ਸਾਹਿਬ ਬਹੁਤ ਸਵੱਛ ਤੇ ਵਧੀਆ, ਜਿਹੜਾ ਪੰਜਾਬ ਦੀ ਰੀੜ੍ਹ ਦੀ ਹੱਡੀ ਨੂੰ ਬਚਾਉਣ ਵਾਸਤੇ ਆਏ, ਰੱਬ ਵੱਲੋਂ ਭੇਜਿਆ ਬੰਦਾ ਵਾ।
ਉਹ ਕੋਈ ਆਮ ਬੰਦਾ ਨਹੀਂ ਆ, ਕੁਦਰਤ ਵੱਲੋਂ ਕੋਈ ਭੇਜੀ ਰੂਹ ਆ।
ਪਰ ਜਿਸ ਤਰੀਕੇ Bikram Singh Majithia ਉਹਨਾਂ ਨੇ ਵੀਡੀਓ ਜਨਤਕ ਕੀਤੀਆਂ ਨੇ, ਉਹ ਸੱਚ ਹੈ ਜਾਂ ਝੂਠ ਹੈ?
ਉਹ ਸਰਾਸਰ ਆਡੀਓ ਜਿੱਦਾਂ ਮਰਜ਼ੀ ਬਣਾ ਲਈਏ, ਅੱਜ ਕੱਲ੍ਹ ਤੇ ਐਡਿਟ ਕਰ ਲੈਂਦੇ ਆ, ਬੰਦੇ ਨੂੰ ਨਾਲ ਖਿਲਾਰ ਲੈਂਦੇ ਆ। ਇਹ ਬਹੁਤ ਕੁਝ ਹੋ ਸਕਦਾ। ਫਿਲਮਾਂ ਵਾਲੇ ਕਿਵੇਂ ਬੰਦਾ ਉੱਡਦਾ ਵਿਖਾ ਦਿੰਦੇ ਆ, ਬੰਦਾ ਉੱਡਦਾ ਉੱਡ ਥੋੜ੍ਹਾ ਸਕਦਾ ਬੰਦਾ, ਬੰਦੇ ਨੂੰ ਉੱਡਦੇ ਹਨੂਮਾਨ ਉੱਡਦਾ ਵਿਖਾ ਦਿੰਦੇ ਆ। ਇਸ ਕਰਕੇ ਇਹ ਸਾਰਾ ਕੁਝ ਫਿਲਮਾਂ ਦੇ ਕੰਮ, ਇਹਨਾਂ ਦੇ ਕੈਮਰਿਆਂ ਦੇ ਕੰਮ ਆ। ਬਾਕੀ ਭਾਈ ਸਾਹਿਬ ਬਿਲਕੁਲ ਵਧੀਆ ਤੇ ਗੁੱਡ ਆਦਮੀ ਸੀ, ਜਿਹੜੇ ਪ੍ਰਮਾਤਮਾ ਵੱਲੋਂ ਭੇਜੇ ਸੀ, ਤਾਂ ਇੰਨੀ ਵੋਟ ਐਮਪੀ ਨੂੰ ਨਹੀਂ ਪੈਂਦੀ ਕਿਸੇ ਨੂੰ।
ਭਾਈ ਸਾਹਿਬ ਦੇ ਭਰਾ ਹਰਪ੍ਰੀਤ ਸਿੰਘ ਹੁਣਾਂ ਦੀ ਵੀ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਕਿ ਕਾਰ ਦੇ ਵਿੱਚ ਬੈਠੇ ਹੈ ਤੇ ਕੋਈ ਨਸ਼ਾ ਜਿਹੜਾ ਉਸ ਦੀ ਸੇਵਨ ਕਰ ਰਹੇ।
ਇਹ ਸਰਕਾਰ ਨੇ ਸਾਰੀ ਆਪਣੀ ਮਨ ਬੜੀ ਘਾਟ ਤੇ ਹੈ, ਆਪੇ ਘਾੜਤ ਘੜੀ ਆਪੇ ਬਣਾ ਲਿਆ, 4 ਗ੍ਰਾਮ ਪਾਤਾ, ਫਿਰ ਪਤਾ ਹੀ ਨਹੀਂ ਕੌਣ ਹੈਗਾ ਵਾ। ਤੁਰੇ ਜਾਂਦਿਆਂ ਨੂੰ ਰਾਜ ਇਹਨਾਂ ਇਲਜ਼ਾਮ ਲਾਉਣੇ ਸੀ, ਲਾਤੇ ਇਹਨਾਂ।
ਪਰ ਜਿਹੜੀ ਵੀਡੀਓ ਇਹ ਮਜੀਠੀਆ ਸਾਹਿਬ ਵੱਲੋਂ ਕੀਤੀ ਗਈ ਹੈ, ਜਨਤਕ ਕੀਤੀ ਗਈ ਹੈ, ਉਸ ਦੇ ਉੱਤੇ ਕਿਵੇਂ ਦੇਖਦੇ ਹੋ?
ਉਸ ਨੂੰ ਤਾਂ ਪੂਰਾ ਪੰਜਾਬ ਨਕਾਰ ਰਿਹਾ ਵਾ, ਮੈਂ ਇਕੱਲਾ ਨਹੀਂ, ਪੂਰਾ ਪੰਜਾਬ ਵੀ ਇਹ ਮਜੀਠੀਏ ਹੋਣਾ ਤੇ ਹੁਣ ਪੱਲੇ ਕੁਝ ਨਹੀਂ। ਮਜੀਠੀਆ ਤੋਂ ਜੀ ਬੀਜੇਪੀ ਜਾ ਵੜਿਆ ਵਾ। ਉਹ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਭਾਈ ਸਾਹਿਬ ਦਾ ਇਲਜ਼ਾਮ ਸੁੱਟਣ ਡਿਆ ਵਾ ਕਿ ਉਹਦੇ ਆਪਣੇ ਦਲਦਲ ਪੈਰ ਫਸੇ ਪਏ ਆ, ਹੁਣ ਉਹਦਾ ਧੌਣ ਬਾਕੀ ਆ, ਸਾਰਾ ਧੜ ਚਿੱਕੜ 'ਚ ਫਸਿਆ ਵਾ।
ਤੁਸੀਂ ਆਮ ਆਦਮੀ ਪਾਰਟੀ ਦੇ ਸੈਂਟਰ ਕਮੇਟੀ ਦੇ ਮੈਂਬਰ ਰਹੇ ਹੋ, ਤੁਸੀਂ ਪਾਰਟੀ ਛੱਡ ਦਿੱਤੀ ਹੈ Bhai Am/rit/pal Singh ਹੋਣਾ ਕਰਕੇ।
ਮੈਂ ਮੈਂਬਰ ਆ ਜੀ, ਛੱਡੀ ਆ ਜੀ।
ਤੁਸੀਂ ਪਾਰਟੀ ਦੇ ਵਿੱਚ ਰਹੇ ਹੋ ਆਮ ਆਦਮੀ ਪਾਰਟੀ 'ਚ, ਉਹਨਾਂ ਦੇ ਇਹ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਭ ਤੋਂ ਜ਼ਿਆਦਾ ਸਵਾਲ ਉਹਨਾਂ ਤੇ ਚੱਕੇ ਜਾ ਰਹੇ ਆਮ ਆਦਮੀ ਪਾਰਟੀ।
ਜਦੋਂ ਅਸੀਂ ਜੁੜੇ ਹਾਂ ਉਦੋਂ ਆਮ ਬੰਦੇ ਨੂੰ ਕਿਹਾ ਸੀਗਾ, ਇੱਥੇ ਟੈਚੀਆਂ ਵਾਲੇ ਆ ਗਏ, ਜਿੰਨੇ ਟੈਚੀ ਦੇ ਤਾਂ ਉਹਨਾਂ ਨੂੰ ਟਿਕਟਾਂ ਮਿਲ ਗਈਆਂ। ਕਿਸੇ ਗੰਨੇ ਨੂੰ, ਰੋਹ ਵਾਲੇ ਨੂੰ ਕਿਹਨੂੰ ਮਿਲੀ ਟਿਕਟ? ਕਿਸੇ ਨੂੰ ਟਿਕਟ ਨਹੀਂ ਮਿਲੀ। ਦੋ ਕੁ ਬੰਦੇ ਦੇਤੇ ਮੋਬਾਈਲਾਂ ਵਾਲੇ ਤੇ ਉਹ ਬੱਲੇ ਬੱਲੇ ਕਰਾ ਲਈ ਆ। ਬਾਕੀ ਅਠਾਰੂ ਚੱਕ ਵਾਲੇ ਕਿੱਥੇ ਆ? ਜਿਹੜੇ ਔਰਤ ਨਾਲ ਤੇ ਚਲੋ ਸੰਬੰਧ ਹੁੰਦੇ ਆ, ਜਿਹੜੇ ਬੰਦੇ ਨਾਲ ਬੰਦਾ ਸੰਬੰਧ ਬਣਾਉਂਦਾ, ਉਹੋ ਜਿਹੇ ਬੰਦੇ ਪਾਰਟੀ 'ਚ ਲਾਇਆ ਆਮ ਆਦਮੀ ਪਾਰਟੀ ਨੇ। ਇਸ ਕਰਕੇ ਅਸੀਂ ਅਲਵਿਦਾ ਕਿਹਾ।
ਬੰਦੇ ਨਾਲ ਬੰਦਾ ਸੰਬੰਧ ਬਣਾਉਂਦਾ ਮਤਲਬ ਭਾਵ ਕਿ ਖੁੱਲ੍ਹ ਕੇ ਦੱਸੋ ਜੀ।
ਨਹੀਂ, ਉਹ ਤਾਂ ਸਾਰੀ ਦੁਨੀਆ ਜਾਣਦੀ ਆ ਜੀ, ਐਡੇ ਐਡੇ ਇਲਜ਼ਾਮ ਲੱਗੇ ਉਹਦੇ ਤੇ, ਕੋਈ ਓਹਲਾ ਥੋੜ੍ਹਾ ਵਾ। ਉਹ ਮੁੰਡੇ ਨੇ ਬਿਆਨ ਦਿੱਤੇ ਸੀਗੇ ਵੀ ਇਹਨੇ ਮੈਨੂੰ ਬਲੈਕਮੇਲ ਕੀਤਾ ਵਾ। ਇਸ ਕਰਕੇ ਸਭ ਤੋਂ ਮਾੜੀ ਘਟੀਆ ਹਰਕਤ, ਜਿੰਨੇ ਕਰਪਟ, ਜਿੰਨੇ ਪਰਚਿਆਂ ਵਾਲੇ ਬੰਦੇ ਆ ਉਹ ਆਮ ਆਦਮੀ ਪਾਰਟੀ 'ਚ ਆ, ਜਿੰਨੇ ਟੈਚੀਆਂ ਵਾਲੇ ਬੰਦੇ ਆਮ ਆਦਮੀ ਪਾਰਟੀ 'ਚ ਆ। ਇਸ ਵੇਲੇ
ਭਗਵੰਤ ਸਿੰਘ ਮਾਨ ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜੀ?
ਮੈਂ ਤੇ ਮਾਨ ਸਾਹਿਬ ਨੂੰ ਕਹਿੰਦਾ, ਮਾਨ ਸਾਹਿਬ ਤੁਸੀਂ ਸਾਡੀ ਸਟੇਜ ਤੇ ਆ ਕੇ ਕਿਸੇ ਵੇਲੇ, ਅਸੀਂ ਸਟੇਜ ਬਰਨਾਲੇ ਲਾਈ ਸੀ, ਸਾਡੀ ਸਟੇਜ ਤੇ ਬੀਬੋ ਭੂਆ ਦਾ ਰੋਲ ਕੀਤਾ ਸੀ ਚੁੰਨੀ ਲੈ ਕੇ ਸਿਰ ਤੇ। ਪਰ ਤੁਸੀਂ ਉਹ ਕੰਮ ਜਿਹੜੇ ਆ ਨਾ ਹੁਣ ਸਟੇਜਾਂ ਤੋਂ ਨਹੀਂ, ਆਪਣੇ ਆ ਜਿਹੜਾ ਪਾਣੀ ਦਾ ਕੰਮ ਕੀਤਾ ਮੈਂ ਵਧੀਆ ਕਹੂੰਗਾ ਤੈਨੂੰ, ਜਿਹੜਾ ਕੰਮ ਵਧੀਆ ਤਾਂ ਵਧੀਆ ਕਹੂੰਗਾ, ਜਿਹੜੀ NSA ਦੁਬਾਰਾ ਲਾਈ ਹੂ ਮੈਂ ਘਟੀਆ ਵੀ ਕਹੂੰਗਾ ਵੀ ਬਹੁਤ ਘਟੀਆ ਕੰਮ ਕੀਤਾ ਵਾ, ਨਿੰਦਣਯੋਗ ਕੰਮ ਆ। ਜਿਹੜਾ ਨਸ਼ਿਆਂ ਦਾ ਕੰਮ ਆ, ਵੱਡੇ ਮਜੀਠੀਏ ਦਾ ਘਰ ਢਾਓ, ਕਿਉਂ ਨਹੀਂ ਢਾਉਂਦੇ? ਬੜੇ ਬੜੇ ਵੱਡੇ ਮਗਰਮੱਛ ਆਓ ਤੁਹਾਨੂੰ ਦੱਸੀਏ, ਢਾਓ ਉਹਨਾਂ ਦੇ ਘਰ। ਇੱਕ ਨਿੱਕੀ ਛੋਟਾ ਮੋਟਾ ਜਿਹੜਾ 50 ਗ੍ਰਾਮ ਚ 10 ਗ੍ਰਾਮ 5 ਗ੍ਰਾਮ ਕਰਦਾ, ਪਤਾ ਨਹੀਂ ਕਰਦਾ ਕਿ ਨਹੀਂ ਕਰਦਾ ਉਹ।
ਨਹੀਂ, ਮਜੀਠੀਏ ਦਾ ਕੀ ਸਬੂਤ ਹੈ ਜੀ? ਉਹੀ ਘਰ ਢਾਹ ਦੋ ਮਜੀਠੀਏ ਦਾ। ਗੱਲ ਕਰੋ ਹਾਂ ਅੰਮ੍ਰਿਤਪਾਲ ਵਾਲੀ, ਮਜੀਠੀਏ ਦਾ ਘਰ ਕੋਈ ਸਬੂਤ ਹੈਗਾ ਕੋਈ ਵੀ ਉਹਨੇ ਨਸ਼ਾ ਵੇਚਦਾ ਫੜਿਆ ਗਿਆ ਜਾਂ ਕੁਛ ਆ? ਹਾਈ ਕੋਰਟ ਤੋਂ ਤੇ ਉਹ ਬਰੀ ਹੋ ਰਿਹਾ, ਸਰਕਾਰ ਉਹਨੂੰ ਇਨਵੈਸਟ
ਮਹਾਰਾਜ ਬੀਜੇਪੀ ਚਲ ਗਿਆ ਜੇ, ਉਹ ਬੀਜੇਪੀ ਚਲ ਗਿਆ, ਜੁਆਇਨਿੰਗ ਕਰ ਲਈ ਆ ਬੀਜੇਪੀ, ਉਹ ਤਾਂ ਖਾਲੀ।
ਕਿਤੇ ਨਹੀਂ ਜਾਂਦਾ, ਉਹ ਕਿਤੇ ਨਹੀਂ ਜਾਂਦਾ। ਤੁਸੀਂ ਆਪ ਰਹੋ, ਇਹ ਕੁੱਤੀ ਕੁੱਤੀ ਸਰਕਾਰ ਬਣਾਈ ਜੇ ਵੋਟਾਂ ਪਾ ਕੇ ਇਹਨੂੰ ਜਿਹੜੀ।
ਇਹ ਆਮ ਆਦਮੀ ਪਾਰਟੀ 'ਚ ਸੀਗੇ, ਕਹਿੰਦੇ ਕਿ ਮੈਂ ਭਾਈ ਸਾਹਿਬ ਕਰਕੇ ਆਮ ਆਦਮੀ ਪਾਰਟੀ ਛੱਡ ਕੇ ਭਾਈ ਸਾਹਿਬ ਹੁਣਾਂ ਦੀ ਵਾਰਸ ਪੰਜਾਬ 'ਚ ਆ ਗਏ।
ਉਹ ਵਾਰਸ ਪੰਜਾਬ ਵਿੱਚ ਕੁਛ ਇਹ ਇੰਨੀਆਂ ਕੁ ਪਾਰਟੀਆਂ ਬਣੀਆਂ ਹੋਈਆਂ ਨੇ, ਜਿੰਨਾ ਚਿਰ ਏਕਤਾ ਨਹੀਂ ਓਨਾ ਚਿਰ ਲੈਣਗੇ ਕੀ ਕਿਸੇ ਬੰਨੇ ਕੋਲ ਉੱਥੋਂ।
ਲੱਗਦਾ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਪਾ ਰਹੇ ਅਸੀਂ।
ਨਹੀਂ ਹੋ ਰਿਹਾ। ਸਿੱਖ ਕੌਮ ਖਾਸ ਕਰ ਪੰਜਾਬ ਦੇ ਵਿੱਚ ਵੋਟਾਂ ਗਲਤ ਪਾਉਂਦੇ, ਇਹਨਾਂ ਨੂੰ ਵੋਟ ਪਾਉਣ ਵਾਲੇ ਨੂੰ ਵੋਟ ਦਾ ਨਹੀਂ ਪਤਾ ਵੀ ਕਿਹਨੂੰ ਪਾਉਣਾ, ਜਿਹੜਾ ਸੈਂਟਰ ਦੇ ਖਿਲਾਫ ਹੈ ਉਹਨੂੰ ਵੋਟਾਂ ਪਾ ਦਿੰਦੇ ਨੇ। ਫਾਇਦਾ ਦਿੱਤਾ ਤੇ ਲੈਣਾ ਨਾ ਇਹਦੀ ਭਗਵੰਤ ਮਾਨ ਦੀ ਗਵਰਨਰ ਨਾਲ ਵੀ ਲੜਾਈ, ਸੈਂਟਰ ਨਾਲ ਵੀ ਲੜਾਈ, ਤੇ ਫਾਇਦਾ ਕੀ ਮਿਲਣਾ ਇਹਨੂੰ? ਹੈਂ, ਆਮ ਆਦਮੀ ਪਾਰਟੀ ਆ ਕੇ ਆ ਹੁਣ ਕਿੰਨੀ ਕਾਰਵਾਈ ਗਲਤ ਹੈ ਅੰਮ੍ਰਿਤਪਾਲ ਬਾਰੇ। ਕੋਈ ਇਹਦੇ ਕੋਲ ਮਰਡਰ ਨਹੀਂ ਕੀਤਾ ਇਹਨੇ, ਕੋਈ ਇਹਦੇ ਕੋਲੋਂ ਹਥਿਆਰ ਨਹੀਂ ਫੜਿਆ ਗਿਆ, ਕੋਈ ਇਹਦੇ ਕੋਲ ਕੁਛ ਨਹੀਂ ਹੋ ਗਿਆ। ਹੈਂ, 2 ਸਾਲ ਜੇਲ੍ਹ ਦੇ ਵਿੱਚ ਰਿਹਾ। ਹਾਂਜੀ, ਹੁਣ ਇਹ ਉੱਥੇ ਵਿੱਚੋਂ ਹੀ ਇਹਨੇ ਕੀ ਖਰਾਬੀ ਕਰ ਦਿੱਤੀ ਹੈ ਜਿਹੜੀ ਫੇਰ NSA ਲਾ ਦਿੱਤੀ ਇਹਦੇ ਤੇ। ਇਹ ਗਲਤ ਕਰ ਰਹੇ ਨੇ। ਪਾਕਿਸਤਾਨ ਦੇ ਕੈਦੀਆਂ ਨੂੰ ਇਹ ਛੱਡ ਦਿੰਦੇ ਨੇ, ਆਪਣੇ ਕੈਦੀ ਜਿਹੜੇ 71 ਦੇ, ਜਿਹੜੇ ਉਹਦੇ 65 ਦੇ ਤੇ 71 ਦੇ, ਉਹ ਅਜੇ ਤੱਕ ਪਾਕਿਸਤਾਨ ਨੇ ਰੱਖਿਆ, ਉਹ ਛਡਾਏ ਨਹੀਂ ਗਏ ਇਹਨਾਂ ਨੇ। ਠੀਕ ਹੈ ਨਾ ਜੀ? ਹੈਂ, ਹਾਂ, ਮੈਂ ਫੌਜ ਦਾ ਜਵਾਨ ਆ।
ਸੋ ਇਹ ਜੀ ਤੁਸੀਂ ਫੌਜੀ ਰਹੇ ਹੋ ਜੀ। ਮੈਂ ਤੁਹਾਡੇ ਨਾਲ ਇੱਕ ਸਵਾਲ ਕਰਨਾ ਚਾਹੁੰਦਾ, ਸ਼ਾਇਦ
ਹਾਂ ਜੀ, 97,000 ਹੈਂਡਸ ਅਪ ਪਾਕਿਸਤਾਨੀ 71 ਵਾਰ।
71 ਦੀ ਜੰਗ ਦੇਖੀ ਹੈ ਤੁਸੀਂ? ਲੜੀ ਹੈ
ਹਾਂ, ਵੇਖੀ, ਲੜੀ ਹੈ, ਵੇਖੀ ਹੈ, ਸਿਨੇਮਾ ਵੇਖਣਾ ਸੀ ਉੱਥੇ ਲੜੀ ਆ। ਤੇ
ਜੀ? ਕਹਿੰਦੇ ਜਿਨ੍ਹਾਂ ਨੇ ਉਸ ਸਮੇਂ ਜੰਗ ਲੜੀ ਉਹ ਜਾਣ ਸਕਦੇ, ਕਿਉਂਕਿ ਹੁਣ ਦੁਬਾਰਾ ਜੰਗ ਲੱਗਣ ਦੇ ਗੱਲਾਂ ਸਾਹਮਣੇ ਆ ਰਹੀਆਂ
ਹਾਂ, ਇਹ ਦੁਬਾਰਾ ਵਾਲੀਆਂ, ਇਹ ਤਾਂ ਹੁਣ ਗੁਪਤ ਚੀਜ਼ ਹੁੰਦੀ ਹੈ, ਕਿਸੇ ਨੂੰ ਦੱਸਦੇ ਨਹੀਂ ਹੁੰਦੇ ਵੀ ਉਹ ਕੀ ਹੋਣਾ ਤੇ ਕਿਵੇਂ ਹੋਣਾ।
ਜੀ।
ਬਾਕੀ ਲੜਾਈ ਲੱਗਣੀ ਆ, ਇਹ ਐਉਂ ਤਾਂ ਨਹੀਂ ਵੀ ਹੁਣੇ ਲਈ ਫਲਾਣਾ ਨਾਲ ਲੜਾਈ ਲਾ ਦੇ, ਇਹਦੀ ਤਿਆਰੀ ਵਾਸਤੇ ਘੱਟੋ ਘੱਟ 2-3 ਮਹੀਨੇ ਚਾਹੀਦੇ ਆ।
ਇਹ ਮੌਕੇ ਤੇ ਗੱਲਾਂ ਨਿਕਲ ਕੇ ਆਉਂਦੀਆਂ
ਠੀਕ ਹੈ ਨਾ ਜੀ?
ਜੀ।
ਹਾਂ, ਤੇ ਕੁਛ ਕਹਿ ਨਹੀਂ ਸਕਦੇ। ਬਾਕੀ ਪਾਣੀ ਬੰਦ ਕਰ ਦਿੱਤਾ ਉਹਨਾਂ ਦਾ, ਵੱਡੀ ਲੜਾਈ ਮਾਰ ਦੇ ਦਿੱਤੀ ਉਹਨਾਂ ਨੂੰ।
ਬਿਲਕੁਲ।
ਪਾਣੀ ਬੰਦ ਉਹ ਵੀ ਇੱਕ ਐਟਮ ਬੰਬ ਆ।
ਸੋ ਬਿਲਕੁਲ ਇਹ ਵੱਡੀਆਂ ਗੱਲਾਂ ਸਾਹਮਣੇ ਆਈਆਂ, ਇਹਦਾ ਵਿਰੋਧ ਜਾਂ ਪੱਖ ਦੋਨੋਂ ਬੰਦੇ ਬੈਠੇ ਹੋਏ ਆ। ਸੋ ਦੇਖਣਾ ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, Ambarsariye Bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।